ਵੀ ਜਿੱਥੇ ਤੁਸੀਂ ਪੰਜਾਬ ਦੇ ਵਿੱਚ ਮਾੜਾ ਜਿਹਾ ਹੱਥ ਲਾ ਕੇ ਮਾੜੀ ਜਿਹੀ ਪੰਜਾਬ ਦੀ ਮਿੱਟੀ ਨੂੰ ਫੋਲ ਕੇ ਵੇਖੋ, ਉੱਥੇ ਕੋਈ ਨਾ ਕੋਈ ਸਾਡੇ ਉੱਤੇ ਧੱਕਾ ਹੈ। ਚਾਹੇ ਤੁਸੀਂ ਫੈਕਟਰੀਆਂ ਦੀ ਗੱਲ ਕੀਤੀ, ਕਿਸਾਨੀ ਦੀ ਗੱਲ ਕੀਤੀ, ਟੀਚਰਾਂ ਦੀ ਗੱਲ ਕੀਤੀ, ਡਾਕਟਰਾਂ ਦੀ ਗੱਲ ਹੋਵੇ, ਸਾਡੀ ਯੂਨੀਵਰਸਿਟੀ ਦੀ ਗੱਲ ਹੋਵੇ, ਕਲਚਰ ਦੀ ਗੱਲ ਹੋਵੇ, ਸੱਭਿਆਚਾਰ ਦੀ ਗੱਲ ਹੋਵੇ, ਧਰਮ ਦੀ ਗੱਲ ਹੋਵੇ, ਅਸੀਂ ਮਤਲਬ ਜਿੰਨੇ ਮਰਜ਼ੀ ਤੁਸੀਂ ਜਿੱਥੇ ਹੱਥ ਲਾਓ, ਉੱਥੇ ਤਾਂ ਲੱਗਦਾ ਵੀ ਯਾਰ ਇਹ ਮਸਲਾ ਹੱਲ ਹੋਣਾ ਚਾਹੀਦਾ। ਸੋ ਇਹਨਾਂ ਤੋਂ ਕਾਹਦੀ ਆਸ ਰੱਖਣੀ? ਇਹ ਤੇ ਠੀਕ ਆ ਵੀ ਮਤਲਬ ਕੇਜਰੀਵਾਲ ਦਾ ਜੇ ਕੋਈ ਕੱਕਾ ਵੀ ਗਲਤ ਬੋਲਦੇ ਤੇ ਇਹਨਾਂ ਦੀਆਂ ਚੀਕਾਂ ਨਿਕਲ ਜਾਂਦੀਆਂ ਨੇ, ਤੇ ਪੰਜਾਬ ਦਾ ਜਿਹੜਾ ਭਾਵੇਂ ਸਾਰਾ ਤੁਸੀਂ ਹੁਲੀਆ ਵਿਗਾੜ ਕੇ ਰੱਖ ਦਿਓ ਤੇ ਇਹਨਾਂ ਦਾ ਫਿਰ ਵੀ ਇਨਕਲਾਬ ਹੀ ਪੈਂਦਾ ਹੈ। ਸੋ ਇਹਨਾਂ ਤੇ ਬਹੁਤੀ ਆਸ ਰੱਖਣੀ ਨਹੀਂ ਚਾਹੀਦੀ। ਨੌਜਵਾਨੀ ਦੀ ਗੱਲ ਆ, ਫੜੋ ਫੜਾਈ ਦੀ ਗੱਲ ਆ, ਵੀ 144 ਦੀ ਤੁਸੀਂ ਗੱਲ ਕੀਤੀ, ਉਹ ਤੇ ਚੱਤੋ ਪੈਰ ਇੱਥੇ ਹੁੰਦੀ ਆ। ਤੇ ਆਮ ਗੱਡੀਆਂ ਦੇ ਵਿੱਚ ਪੰਜ ਪੰਜ ਸੱਤ ਸੱਤ ਬੰਦੇ ਤੁਰੇ ਫਿਰਦੇ ਹੁੰਦੇ ਆ, ਮਾਰਕੀਟ ਦੇ ਵਿੱਚ ਲਾਲਾ ਲਾਲਾ ਹੁੰਦੀ ਹੁੰਦੀ ਆ, ਉਦੋਂ ਪ੍ਰਸ਼ਾਸਨ ਨੂੰ ਕੋਈ ਸਮੱਸਿਆ ਨਹੀਂ ਹੁੰਦੀ। ਤੇ ਜੇ ਚਾਰ ਲੋਕ ਆਪਣੇ ਹੱਕਾਂ ਲਈ ਇਕੱਠੇ ਹੋ ਜਾਣ ਤੇ ਇਹਨਾਂ ਦੀ ਧਾਰਾ ਚੇਤੇ ਆ ਜਾਂਦੀ ਇਹਨਾਂ ਨੂੰ। ਸੋ ਇਹ ਜਿਹੜੀ ਡੈਮੋਕ੍ਰੇਸੀ ਦੇ ਜਿਹੜੇ ਲਿਬਾਸ ਦੇ ਅੰਦਰ ਕਾਲੇ ਕਾਨੂੰਨ ਇਹਨਾਂ ਨੇ ਸਾਡੇ ਵਰਗੇ ਲੋਕਾਂ ਦੇ ਉੱਤੇ ਲਾਉਣ ਲਈ ਰੱਖੇ ਨੇ, ਇਹ ਟੋਟਲ ਉਹੀ ਆ। ਜੇ ਕਹਿੰਦੇ ਜੀ ਕਨਸਟੀਟਿਊਸ਼ਨ ਤੁਹਾਨੂੰ ਅਧਿਕਾਰ ਦਿੰਦਾ ਇਕੱਠੇ ਹੋਣ ਦਾ, ਤੇ ਉਹ ਇਹ ਕੀ ਹੈ, ਕਨਸਟੀਟਿਊਸ਼ਨ ਤੁਹਾਨੂੰ ਇਹ ਅਧਿਕਾਰ ਦਿੰਦਾ ਵੀ ਡਾਂਗਾਂ ਫੇਰ ਕੇ ਫਿਰ ਇਕੱਠੇ ਹੋਣ ਦਿਓ, ਵੀ ਇਹਨਾਂ ਨੂੰ ਗੇਟ ਦੇ ਉੱਤੇ ਜਿਹੜਾ ਉਹ ਰੋਕਾਂ ਤੋੜ ਤੋੜ ਆਉਣਾ ਪਵੇ ਤੇ ਫਿਰ ਇਕੱਠੇ ਹੋਣ ਦਿਓ? ਇਹ ਅਧਿਕਾਰ ਦੇਣਾ ਨਹੀਂ ਹੁੰਦਾ, ਇਹ ਅਧਿਕਾਰ ਲੈਣਾ ਹੁੰਦਾ। ਇਹ ਲੋਕ ਹੀ ਸੰਘਰਸ਼ ਲੜਦੇ ਹੁੰਦੇ ਆ, ਜਿਹੜੇ ਪ੍ਰਤੀਨਿਧ ਹੁੰਦੇ ਆ ਉਹ ਤੇ ਲੋਕਾਂ ਦੀ ਜੁੱਤੀ ਦੇ ਡਰ ਤੋਂ ਅੱਗੇ ਅੱਗੇ ਹੋ ਕੇ ਤੁਰ ਪੈਂਦੇ ਹੁੰਦੇ। ਸੋ ਜੇ ਜੁੱਤੀ ਕਾਇਮ ਹੋਏਗੀ ਤੇ ਸ਼ਾਇਦ ਪੰਜਾਬ ਦੇ ਜਿਹੜੇ ਚੁਣੇ ਹੋਏ ਲੋਕ ਨੇ ਉਹ ਵੀ ਡਰ ਦੇ ਮਾਰੇ ਅੱਗੇ ਅੱਗੇ ਤੁਰ ਪੈਣ। ਜੇ ਨਹੀਂ ਹੋਏਗੀ ਤਾਂ ਠੀਕ ਹੈ, ਚੱਲਦਾ ਹੈ ਕੰਮ ਜਿਵੇਂ ਚੱਲੀ ਜਾਏਗਾ, ਐਵੇਂ ਬਸ ਖਿੱਚ ਖਿੱਚ ਸਾਡੀ ਹੁੰਦੀ ਰਹੂਗੀ। ਜਦੋਂ ਤੱਕ ਪੰਜਾਬ ਆਜ਼ਾਦੀ ਦੇ ਰਾਹ ਤੇ ਨਹੀਂ ਤੁਰਦਾ ਤੇ ਪੰਜਾਬ ਨੂੰ ਆਜ਼ਾਦੀ ਨਹੀਂ ਮਿਲਦੀ, ਅਸੀਂ ਖਿੱਚ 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 ਇਸ ਇੰਡੀਆ ਦੇ ਸਿਸਟਮ ਦੇ ਵਿੱਚ ਕਰਦੇ ਰਵਾਂਗੇ, ਸਾਡਾ ਨਿਕਲਣਾ ਕੁਝ ਨਹੀਂ।
ਪੰਜਾਬ ਯੂਨੀਵਰਸਿਟੀ ਚੰਡੀਗੜ੍ਹ 'ਚ ਮੌਜੂਦ ਹਾਂ ਤੇ ਕਈ ਦਿਨ ਤੋਂ ਮਸਲਾ ਭਖਿਆ ਹੋਇਆ ਪੰਜਾਬ ਯੂਨੀਵਰਸਿਟੀ ਦਾ। 10 ਤਰੀਕ ਦੀ ਕਾਲ ਦਿੱਤੀ ਸੀ, ਭਾਰੀ ਰੋਕਾਂ ਦੇ ਬਾਵਜੂਦ ਵੀ ਇਸ ਟਾਈਮ ਯੂਨੀਵਰਸਿਟੀ 'ਚ ਇੱਕ ਵੱਡਾ ਇਕੱਠ ਆ, ਜਿੱਥੇ ਕਿ ਜਥੇਬੰਦਕ ਢਾਂਚਾ ਜਿਹੜਾ ਨੌਜਵਾਨੀ ਦਾ ਉੱਥੇ ਪਹੁੰਚਿਆ ਹੋਇਆ ਹੈਗਾ। ਤੇ ਬਾਹਰੋਂ ਵੀ ਆਪਾਂ ਜਥੇਬੰਦੀ ਦੀ ਗੱਲ ਕਰੀਏ ਤੇ ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦੇ ਇੱਥੇ ਪਹੁੰਚੇ ਆ, ਕਿਸਾਨ ਜਥੇਬੰਦੀਆਂ ਪਹੁੰਚੀਆਂ ਵਾ, ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦੇ ਪਹੁੰਚੇ ਆ। ਤੇ ਜੇ ਪੰਜਾਬ ਭਰ ਦੀ ਗੱਲ ਕਰੀਏ ਤੇ ਨੌਜਵਾਨੀ ਖਾਸ ਕਰਕੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੂੰ ਵਹੀਰਾਂ ਘੱਤੀਆਂ ਸੀ ਤੇ ਇਸ ਟਾਈਮ ਦੇ ਉੱਤੇ ਅੰਦਰ ਪਹੁੰਚ ਚੁੱਕੇ ਆ। ਅਸੀਂ ਹੁਣ ਗੱਲ ਕਰਾਂਗੇ ਆਪਣੇ ਨਾਲ Dal khalsa ਦੇ ਬੁਲਾਰੇ ਆ, Dal khalsa ਦੇ ਮੇਨ ਆਗੂ ਸਾਹਿਬਾਨ ਪਰਮਜੀਤ ਸਿੰਘ ਮੰਡ ਨਾਲ ਸਾਡੇ ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੰਡ ਸਾਹਿਬ, ਕਿਵੇਂ ਵੇਖਦੇ ਆ ਓਵਰਆਲ ਇਸ ਚੀਜ਼ ਨੂੰ? ਕਦੀ ਤੇ ਸ਼ਰਾਬ ਫੈਕਟਰੀ ਬੰਦ ਕਰਾਉਣ ਵਾਸਤੇ ਧਰਨਾ, ਕਦੀ ਹੱਕੀ ਮੰਗਾਂ ਮੰਗਣ ਵਾਸਤੇ ਧਰਨਾ, ਕਿਸਾਨੀ ਧਰਨਾ, ਅੱਜ ਨੌਜਵਾਨੀ ਸਾਡੀ ਬੈਠਦੀ ਉਹ ਨੌਕਰੀਆਂ ਵਾਸਤੇ ਧਰਨਾ, ਤੇ ਅੱਜ ਭਵਿੱਖ ਬਣਾਉਣ ਵਾਸਤੇ, ਪੜ੍ਹਨ ਵਾਸਤੇ ਵੀ ਨੌਜਵਾਨੀ ਨੂੰ ਧਰਨੇ ਦੇਣੇ ਪੈ ਰਹੇ।
ਦੇਖੋ, ਇਹ ਤਾਂ ਕੰਮ ਇਹ ਹੋ ਗਿਆ ਕਿ ਪੰਜਾਬ ਦਾ ਜਿਹੜਾ ਸਰੀਰ ਹੈ ਇੱਕ ਹਿਸਾਬ ਦੇ ਨਾਲ ਉਹਦੇ ਥਾਂ ਥਾਂ ਤੇ ਫੱਟ ਲੱਗਿਆ, ਜਿੱਥੇ ਹੱਥ ਲਾਓ ਤੇ ਉੱਥੇ ਮਲਮ ਲਾਉਣ ਨੂੰ ਜੀ ਕਰਦਾ ਹੈ। ਉਹ ਕੰਮ ਸਾਡੇ ਪੰਜਾਬ ਦੇ ਹੱਕਾਂ ਦਾ ਹੋਣ ਡਿਆ ਵੀ ਜਿੱਥੇ ਤੁਸੀਂ ਪੰਜਾਬ ਦੇ ਵਿੱਚ ਮਾੜਾ ਜਿਹਾ ਹੱਥ ਲਾ ਕੇ ਮਾੜੀ ਜਿਹੀ ਪੰਜਾਬ ਦੀ ਮਿੱਟੀ ਨੂੰ ਫੋਲ ਕੇ ਵੇਖੋ, ਉੱਥੇ ਕੋਈ ਨਾ ਕੋਈ ਸਾਡੇ ਉੱਤੇ ਧੱਕਾ ਹੈ। ਚਾਹੇ ਤੁਸੀਂ ਫੈਕਟਰੀਆਂ ਦੀ ਗੱਲ ਕੀਤੀ, ਕਿਸਾਨੀ ਦੀ ਗੱਲ ਕੀਤੀ, ਟੀਚਰਾਂ ਦੀ ਗੱਲ ਕੀਤੀ, ਡਾਕਟਰਾਂ ਦੀ ਗੱਲ ਹੋਵੇ, ਸਾਡੀ ਯੂਨੀਵਰਸਿਟੀ ਦੀ ਗੱਲ ਹੋਵੇ, ਕਲਚਰ ਦੀ ਗੱਲ ਹੋਵੇ, ਸੱਭਿਆਚਾਰ ਦੀ ਗੱਲ ਹੋਵੇ, ਧਰਮ ਦੀ ਗੱਲ ਹੋਵੇ, ਅਸੀਂ ਮਤਲਬ ਜਿੰਨੇ ਮਰਜ਼ੀ ਤੁਸੀਂ ਜਿੱਥੇ ਹੱਥ ਲਾਓ ਉੱਥੇ ਤਾਂ ਲੱਗਦਾ ਵੀ ਯਾਰ ਇਹ ਮਸਲਾ ਹੱਲ ਹੋਣਾ ਚਾਹੀਦਾ। ਸੋ ਇਹ ਤੇ ਉਹ ਚੀਜ਼ ਹੈ ਵੀ ਹੁਣ ਪੰਜਾਬ ਦੇ ਤੇ ਫੱਟ ਹੀ ਇੰਨੇ ਨੇ ਸਾਡੇ ਤੇ ਉਹਨੂੰ ਵਾਰ-ਵਾਰ ਜਿਹੜੇ ਜਿਹੜੇ ਆਪਣੇ ਜ਼ਖਮ ਨੇ ਉਹ ਸਾਰੇ ਹੌਲੀ ਹੌਲੀ ਠੀਕ ਕਰਨੇ ਪੈਣਗੇ ਤੇ ਲੜਾਈ ਸਾਰੀ ਸਾਨੂੰ ਜਿਹੜੀ ਉਹ ਲੜਨੀ ਪੈਣੀ।
ਫੱਟ ਠੀਕ ਕਿੱਦਾਂ ਹੋਣਗੇ?
ਵੋਟਾਂ ਪੈਂਦੀਆਂ 5 ਸਾਲ ਤੋਂ ਬਾਅਦ ਦੇ ਵਿੱਚ ਮੁੱਖ ਮੰਤਰੀ ਸਾਹਿਬ ਆਉਂਦੇ ਆ, ਪੂਰਾ ਪੰਜਾਬ ਇੱਕ ਪਾਸੇ ਹੋ ਜਾਂਦਾ, 92 ਵਿਧਾਇਕ ਦੇ ਦਿੱਤੇ ਜਾਂਦੇ ਆ। ਅੱਜ ਵੇਖ ਰਹੇ ਸੀ ਕਿ ਸ਼ਾਇਦ ਹੁਣੇ ਪਤਾ ਲੱਗਾ ਕਿ ਸ਼ਾਇਦ ਇੱਕ ਦੋ ਆਮ ਆਦਮੀ ਪਾਰਟੀ ਦੇ ਵਿਧਾਇਕ ਵੀ ਸ਼ਾਇਦ ਇੱਥੇ ਪਹੁੰਚੇ ਆ, ਪਰ ਜਦੋਂ ਬਾਹਰ ਨੌਜਵਾਨੀ ਦੇ ਉੱਤੇ ਨਾ ਫੜੋ ਫੜਾਈ ਹੋ ਰਹੀ ਸੀ, ਕੋਈ ਨਹੀਂ ਦਿਖਾਈ ਦੇ ਰਿਹਾ। ਤਾਂ ਮੈਂ ਕੁਝ ਪੁੱਛਿਆ ਸੀ ਉੱਥੇ ਵੀਰਾਂ ਨੂੰ, ਮੈਂ ਕਿਹਾ ਜੇ ਦਿੱਲੀ ਦੇ ਵਿੱਚ ਕੇਜਰੀਵਾਲ ਸਾਹਿਬ ਫੜੇ ਜਾਂਦੇ ਆ ਤੇ ਸਾਰੇ ਦੇ ਸਾਰੇ ਵਿਧਾਇਕ ਉੱਥੇ ਸੀ ਤੇ ਪਿੱਟ ਸਿਆਪਾ ਕੀਤਾ ਜਾਂਦਾ ਕੇਂਦਰ ਦਾ ਉੱਥੇ ਜਾ ਕੇ, ਤੇ ਇੱਥੇ ਤੇ ਕਿਸੇ ਨੇ ਕੀਤਾ ਨਹੀਂ ਪਿੱਟ ਸਿਆਪਾ ਇੱਥੇ?
ਵੇਖੋ, ਇੱਥੇ ਕਿਹਨਾਂ ਕਰਨਾ, ਇੱਥੇ ਤੇ ਚੰਡੀਗੜ੍ਹ ਜਿਹੜਾ ਆ ਉਹ ਦੇਣ ਦੀਆਂ ਗੱਲਾਂ ਹੋਣ ਡਈਆਂ ਨੇ। ਜ਼ਮੀਨ ਕਹਿੰਦੇ ਨੇ ਜੀ ਦੂਜੇ ਸਾਡੇ ਭਰਾਵਾਂ ਦੀ ਵਿਧਾਨ ਸਭਾ ਨੂੰ ਦੇ ਦਿਓ, ਚੰਡੀਗੜ੍ਹ ਦੇ ਵਿੱਚ ਉਹਨਾਂ ਦਾ ਪੱਕਾ ਜਿਹੜਾ ਆ ਉਹ ਤੁਸੀਂ ਕਿੱਲਾ ਗੱਡ ਦਿਓ ਫੜ ਕੇ ਉੱਤੇ। ਇੱਥੇ ਤੇ ਇਹ ਸਰਕਾਰ ਆ, ਸੋ ਇਹਨਾਂ ਤੋਂ ਕਾਹਦੀ ਆਸ ਰੱਖਣੀ? ਇਹ ਤੇ ਠੀਕ ਆ ਵੀ ਮਤਲਬ ਕੇਜਰੀਵਾਲ ਦਾ ਜੇ ਕੋਈ ਕੱਕਾ ਵੀ ਗਲਤ ਬੋਲਦੇ ਤੇ ਇਹਨਾਂ ਦੀਆਂ ਚੀਕਾਂ ਨਿਕਲ ਜਾਂਦੀਆਂ ਨੇ, ਤੇ ਪੰਜਾਬ ਦਾ ਜਿਹੜਾ ਭਾਵੇਂ ਸਾਰਾ ਤੁਸੀਂ ਹੁਲੀਆ ਵਿਗਾੜ ਕੇ ਰੱਖ ਦਿਓ ਤੇ ਇਹਨਾਂ ਦਾ ਫਿਰ ਵੀ ਇਨਕਲਾਬ ਹੀ ਪੈਂਦਾ ਹੈ। ਸੋ ਇਹਨਾਂ ਦੇ ਬਹੁਤੀ ਆਸ ਰੱਖਣੀ ਨਹੀਂ ਚਾਹੀਦੀ। ਜਿਹੜੀ ਤੁਸੀਂ ਵੋਟਾਂ ਵਾਲੀ ਗੱਲ ਕੀਤੀ ਹੈ, ਜਿਹੜੀ ਸੱਟਾਂ ਵਾਲੀ ਗੱਲ ਹੈ ਨਾ, ਜੇ ਸੱਟ ਦੇ ਉੱਤੇ ਪੱਟੀ ਇੱਕ ਬਹੁਤਾ ਸਮਾਂ ਬੱਝੀ ਰਹਿ ਜਾਏ ਤਾਂ ਕੇਰੀ ਉਹ ਵੀ ਨੁਕਸਾਨ ਕਰ ਜਾਂਦੀ ਹੈ। ਤਾਂ ਮੈਨੂੰ ਲੱਗਦਾ ਜਿਹੜੀਆਂ ਸਾਡੀਆਂ 5 ਸਾਲੀ ਵੋਟਾਂ ਹੁੰਦੀਆਂ, ਇੱਕ ਵਾਰੀ ਪੱਟੀ ਬੰਨ੍ਹ ਦਿੰਦੇ ਨੇ, 5 ਸਾਲ ਖੋਲ੍ਹਦਾ ਕੋਈ ਨਹੀਂ ਹੈਗਾ। 5 ਸਾਲਾਂ ਬਾਅਦ ਇੱਕ ਵਾਰੀ ਫੇਰ ਛਿੱਲਦੇ ਨੇ, ਪੀੜੋ ਪੀੜੀ ਕਰਦੇ ਨੇ, ਅਗਲਾ ਕਹਿੰਦਾ ਮੈਂ ਨਵੀਂ ਪੱਟੀ ਕਰ ਦਿੰਦਾ ਹੈ ਜੀ, ਇਹ ਠੀਕ ਹੋ ਜਾਊਗਾ। ਕਈ ਵਾਰੀ ਜ਼ਖਮ ਨੂੰ ਖੁੱਲ੍ਹਾ ਵੀ ਛੱਡਣਾ ਪੈਂਦਾ ਹੁੰਦਾ, ਤੇ ਪੰਜਾਬ ਨੂੰ ਖੁੱਲ੍ਹਣਾ ਛੱਡਣਾ ਪੈਣਾ ਹੈ। ਪੰਜਾਬ ਨੂੰ ਅਸੀਂ ਬੰਨ੍ਹ ਕੇ ਰੱਖਿਆ ਹੋਇਆ ਥਾਂ ਥਾਂ ਦੇ ਉੱਤੋਂ, ਤੇ ਪੰਜਾਬ ਦੀ ਆਜ਼ਾਦੀ ਹੀ ਪੰਜਾਬ ਨੂੰ ਖੁੱਲ੍ਹਾ ਛੱਡ ਸਕਦੀ ਹੈ, ਤਾਂ ਹੀ ਇਹ ਜ਼ਖਮ ਭਰਨੇ।
ਅੱਛਾ, ਅੱਜ ਵਾਲਾ ਜ਼ਖਮ, ਖਾਸ ਕਰਕੇ ਆਪਾਂ ਨੌਜਵਾਨੀ ਦੀ ਗੱਲ ਕਰਦੇ ਹਾਂ, ਬਹੁਤਾਤ ਨੌਜਵਾਨੀ ਸੀ ਜਿਨ੍ਹਾਂ ਨੂੰ ਸਵੇਰੇ ਫੜ ਕੇ ਲੈ ਗਏ, ਪੁਲਿਸ ਦੀਆਂ ਗੱਡੀਆਂ ਲੱਗੀਆਂ ਸੀ, ਕਿਹਾ ਜਾ ਰਿਹਾ ਸੀ ਦਫਾ 144 ਲੱਗੀ ਆ, ਕੋਈ ਖਲੋ ਨਹੀਂ ਸਕਦਾ। ਉੱਥੇ ਧੱਕਾ ਮੁੱਕੀ ਹੋਈ, ਪ੍ਰਸ਼ਾਸਨ ਨੇ ਕੋਈ ਵੀ ਨੌਜਵਾਨ ਦਿਖਦਾ ਸੀ, ਭਾਵੇਂ ਸੜਕ ਤੇ ਤੁਰਿਆ ਜਾਂਦਾ ਸੀ, ਉਹਨੂੰ ਫੜ ਕੇ ਗੱਡੀ 'ਚ ਬਿਠਾ ਲੈਂਦੇ ਸੀ ਤੇ ਲੈ ਜਾਂਦੇ ਸੀ ਫੜ ਕੇ। ਹਾਂ, ਉਹ ਤੋਂ ਬਾਅਦ ਵਿੱਚ ਇੱਕ ਵੱਡਾ ਇਕੱਠ ਹੋਇਆ, ਉਹ ਇਕੱਠ ਨੇ ਰੋਕਾਂ ਵੀ ਤੋੜੀਆਂ। ਤੁਹਾਨੂੰ ਕੀ ਲੱਗਦਾ ਇਹ ਮਸਲਾ ਕਿੰਨਾ ਕੁ ਚਿਰ ਇਸ ਤਰ੍ਹਾਂ ਚੱਲਦਾ ਰਹੂਗਾ? ਬੜੇ ਲੰਬੇ ਸਮਾਂ, ਹਰ ਸਾਲ, ਮੈਂ ਹੁਣੇ ਤੁਹਾਡੇ ਨਾਲ ਉੱਥੇ ਗੱਲ ਕਰ ਰਿਹਾ ਸੀ, ਹੋਰ ਵੀ ਨੌਜਵਾਨ ਤੁਹਾਡੇ ਨਾਲ ਸੀ, ਉਹ ਦੱਸ ਰਹੇ ਸੀ ਕਿ ਹਰ ਸਾਲ ਹੀ ਇਹ 'ਤੇ ਕੁਝ ਹੁੰਦਾ, ਸਾਨੂੰ ਧਰਨਾ ਦੇ ਕੇ ਮਸਲਾ ਹੱਲ ਕਰਾਉਣਾ ਪੈਂਦਾ।
ਦੇਖੋ, ਇਹ ਤਾਂ ਮੈਂ ਤੁਹਾਨੂੰ ਕਹਿ ਰਿਹਾ, ਹੁਣ ਪੰਜਾਬ ਦੇ ਹਾਲਾਤ ਹੀ ਇਦਾਂ ਦੇ ਬਣ ਗਏ ਤਾਂ ਸਾਨੂੰ ਸੰਘਰਸ਼ ਕਰਨਾ ਹੀ ਪੈਣਾ। ਸੰਘਰਸ਼ ਤੋਂ ਮੂੰਹ ਮੋੜਿਆ ਪੰਜਾਬ ਦਾ, ਪੰਜਾਬੀਆਂ ਦਾ ਮਸਲਾ ਹੱਲ ਨਹੀਂ ਹੋਣਾ। ਇਹ ਗੱਲ ਪੰਜਾਬੀ ਸਮਝ ਲੈਣ। ਘਰਾਂ ਦੇ ਵਿੱਚ ਸੋਫਿਆਂ ਤੇ ਬਹਿ ਕੇ ਫੇਸਬੁੱਕ ਦੇ ਉੱਤੇ ਇਕੱਲਾ ਸੰਘਰਸ਼ ਨਹੀਂ ਲੜਿਆ ਜਾਣਾ। ਫੇਸਬੁੱਕਾਂ, WhatsApp ਚਲਾਓ, ਪਰ ਜ਼ਮੀਨ ਦੇ ਉੱਤੇ ਉਤਰਨਾ ਪੈਣਾ ਹੈ। ਉਹਦੇ ਲਈ ਪੰਜਾਬ ਦੇ ਲੋਕਾਂ ਨੂੰ ਤਿਆਰ ਹੋਣਾ ਪੈਣਾ ਆ। ਔਰ ਜਿਹੜੀ ਮਤਲਬ ਨੌਜਵਾਨੀ ਦੀ ਗੱਲ ਆ, ਫੜੋ ਫੜਾਈ ਦੀ ਗੱਲ ਆ, ਵੀ 144 ਦੀ ਤੁਸੀਂ ਗੱਲ ਕੀਤੀ, ਉਹ ਤੇ ਚੱਤੋ ਪੈਰ ਇੱਥੇ ਹੁੰਦੀ ਹੈ ਤੇ ਆਮ ਗੱਡੀਆਂ ਦੇ ਵਿੱਚ ਪੰਜ ਪੰਜ ਸੱਤ ਸੱਤ ਬੰਦੇ ਤੁਰੇ ਫਿਰਦੇ ਹੁੰਦੇ ਆ, ਮਾਰਕੀਟ ਦੇ ਵਿੱਚ ਲਾਲਾ ਲਾਲਾ ਹੁੰਦੀ ਹੁੰਦੀ ਆ, ਉਦੋਂ ਪ੍ਰਸ਼ਾਸਨ ਨੂੰ ਕੋਈ ਸਮੱਸਿਆ ਨਹੀਂ ਹੁੰਦੀ। ਤੇ ਜੇ ਚਾਰ ਲੋਕ ਆਪਣੇ ਹੱਕਾਂ ਲਈ ਇਕੱਠੇ ਹੋ ਜਾਣ ਤੇ ਇਹਨਾਂ ਦੀ ਧਾਰਾ ਚੇਤੇ ਆ ਜਾਂਦੀ ਇਹਨਾਂ ਨੂੰ। ਸੋ ਇਹ ਜਿਹੜੀ ਡੈਮੋਕ੍ਰੇਸੀ ਦੇ ਜਿਹੜੇ ਲਿਬਾਸ ਦੇ ਅੰਦਰ ਕਾਲੇ ਕਾਨੂੰਨ ਇਹਨਾਂ ਨੇ ਸਾਡੇ ਵਰਗੇ ਲੋਕਾਂ ਦੇ ਉੱਤੇ ਲਾਉਣ ਲਈ ਰੱਖੇ ਨੇ, ਇਹ ਟੋਟਲ ਉਹੀ ਆ। ਇਹ ਕਨਸਟੀਟਿਊਸ਼ਨ, ਇਹਦੇ ਜਿਹੜੇ ਕਾਨੂੰਨ ਨੇ, ਇਹ ਆਪਣੇ ਹਿਸਾਬ ਦੇ ਨਾਲ ਵਰਤ ਲੈਂਦੇ ਨੇ। ਜੇ ਕਹਿੰਦੇ ਜੀ ਕਨਸਟੀਟਿਊਸ਼ਨ ਤੁਹਾਨੂੰ ਅਧਿਕਾਰ ਦਿੰਦਾ ਇਕੱਠੇ ਹੋਣ ਦਾ, ਤੇ ਉਹ ਇਹ ਕੀ ਹੈ, ਕਨਸਟੀਟਿਊਸ਼ਨ ਤੁਹਾਨੂੰ ਇਹ ਅਧਿਕਾਰ ਦਿੰਦਾ ਵੀ ਡਾਂਗਾਂ ਫੇਰ ਕੇ ਫਿਰ ਇਕੱਠੇ ਹੋਣ ਦਿਓ, ਵੀ ਇਹਨਾਂ ਨੂੰ ਗੇਟ ਦੇ ਉੱਤੇ ਜਿਹੜਾ ਉਹ ਰੋਕਾਂ ਤੋੜ ਤੋੜ ਆਉਣਾ ਪਵੇ ਤੇ ਫਿਰ ਇਕੱਠੇ ਹੋਣ ਦਿਓ? ਇਹ ਅਧਿਕਾਰ ਦੇਣਾ ਨਹੀਂ ਹੁੰਦਾ, ਇਹ ਅਧਿਕਾਰ ਲੈਣਾ ਹੁੰਦਾ। ਸੋ ਪੰਜਾਬ ਦੇ ਲੋਕ ਅਧਿਕਾਰ ਲੈ ਰਹੇ ਨੇ। ਤੁਹਾਡਾ ਕਨਸਟੀਟਿਊਸ਼ਨ ਕੋਈ ਅਧਿਕਾਰ ਦਿੰਦਾ ਦੁੰਦਾ ਨਹੀਂ ਸਾਨੂੰ, ਤੁਸੀਂ ਤੇ ਜਿੱਥੇ ਜੀ ਕਰਦਾ ਉੱਥੇ ਸਾਨੂੰ ਦੱਬ ਕੇ ਰੱਖ ਦਿਓ।
ਮੰਡ ਸਾਹਿਬ, ਨੋਟੀਫਿਕੇਸ਼ਨ ਤੇ ਨੋਟੀਫਿਕੇਸ਼ਨ ਜਾਰੀ ਹੋ ਰਿਹਾ। ਵੈਸੇ ਨੋਟੀਫਿਕੇਸ਼ਨ ਆਉਂਦਾ ਵਾ, ਫਿਰ ਦੁਬਾਰਾ ਆ ਜਾਂਦਾ, ਫਿਰ ਤੀਸਰਾ ਆ ਜਾਂਦਾ, ਫਿਰ ਉਹਨੂੰ ਖਾਰਜ ਕਰ ਦਿੱਤਾ ਜਾਂਦਾ, ਹਨਾ। ਉਹ ਤੋਂ ਬਾਅਦ 'ਚ ਨੌਜਵਾਨ ਅਜੇ ਵੀ ਬੈਠੇ ਆ, ਕਹਿੰਦੇ ਸੈਨੇਟ ਦੀਆਂ ਚੋਣਾਂ ਕਰੋ। ਕੀ ਲੱਗਦਾ, ਇੱਕ ਪੱਕੇ ਮਸਲੇ ਦਾ ਹੱਲ ਹੈਗਾ ਕੋਈ, ਇਹ ਸੈਨੇਟ ਚੋਣਾਂ ਹੋ ਜਾਣ ਜਾਂ ਨੋਟੀਫਿਕੇਸ਼ਨ ਰੱਦ ਹੋ ਗਿਆ ਤੇ ਪੱਕੇ ਮਸਲੇ ਦਾ ਹੱਲ ਹੋ ਜੂ?
ਦੇਖੋ, ਇਹ ਤਾਂ 3-4 ਸਾਲ ਪਹਿਲਾਂ ਵੀ ਇਸੇ ਚੀਜ਼ ਦਾ ਰੌਲਾ ਸੀ ਸੈਨੇਟ ਦੀਆਂ ਇਲੈਕਸ਼ਨਸ ਦਾ। ਮੈਂ ਤਾਂ ਹੀ ਕਹਿੰਦਾ, ਇਹ ਮੈਂ ਨਹੀਂ ਕਹਿੰਦਾ ਵੀ ਹੋਣੀਆਂ ਨਹੀਂ ਚਾਹੀਦੀਆਂ, ਜੇ ਇਹਦਾ ਸੰਘਰਸ਼ ਨਾਲ ਲੜੋ, ਪਰ ਇਹੋ ਜਿਹੀਆਂ ਚੀਜ਼ਾਂ ਦੇ ਜਿਹੜੇ ਸਦੀਵੀ ਹੱਲ ਨੇ ਉਹ ਕਿਤੇ ਹੋਰ ਪਏ ਨੇ।
ਠੀਕ ਆ, ਕੁਝ ਵਕਤੀ ਹੱਲ ਵੀ ਹੁੰਦੇ ਨੇ। ਦੁਨੀਆ ਕਹਿ ਦਿੰਦੀ ਹੈ ਵੀ ਨਹੀਂ ਜੀ, ਕਈ ਵਾਰੀ ਵਕਤੀ ਸਾਹ ਲੈਣ ਜੋਗੀ ਜਗ੍ਹਾ ਬਣਾ ਲੈਣੀ ਚਾਹੀਦੀ ਹੈ। ਬਣਾਓ ਜੀ, ਸਦਕੇ ਬਣਾਓ, ਪਰ ਜੇ ਸਾਹ ਲੈਂਦੇ ਲੈਂਦੇ ਸਾਹ ਹੀ ਲੈਂਦੇ ਰਹਿਣਾ ਵਾ ਉੱਥੇ ਤੇ ਅੱਗੇ ਉੱਠਣਾ ਹੀ ਨਹੀਂ, ਤੇ ਫਿਰ ਉਹ ਸਾਹ ਨੂੰ ਕਰਕੇ ਕਰਨਾ ਵੀ ਹੈਗਾ ਤੁਸੀਂ। ਠੀਕ ਹੈ, ਸੋ ਸਾਹ ਲਓ, ਪਰ ਸਾਹ ਲੈਣਾ ਹੁੰਦਾ ਸੰਘਰਸ਼ ਕਰ ਲੜਨ ਦੇ ਲਈ। ਸਾਹ ਇਸ ਕਰਕੇ ਨਹੀਂ ਲੈਣਾ ਹੁੰਦਾ ਵੀ ਬਸ ਹੁਣ ਇੱਥੇ ਜੇ ਮੈਨੂੰ ਦੱਬ ਕੇ ਰੱਖਦਾ, ਮੈਨੂੰ ਸਾਹ ਆਉਂਦਾ ਤੇ ਮੈਂ ਜੀਂਦਾ ਵਾਂ। ਸਾਹ ਲੈਣਾ ਹਿੱਲਣ ਦੇ ਲਈ, ਅੱਗੇ ਜ਼ੋਰ ਮਾਰਨ ਦੇ ਲਈ। ਤੇ ਜੇ ਦਿੱਲੀ ਹੁਣ ਪੰਜਾਬ ਨੂੰ ਦੱਬ ਕੇ ਬੈਠੀ ਆ, ਤੇ ਜੇ ਇਹੋ ਜਿਹੇ ਰਾਵਾਂ ਥਾਣੀ ਥੋੜਾ ਬਹੁਤਾ ਸਾਹ ਮਿਲਦਾ ਤੇ ਉਸ ਤੋਂ ਬਾਅਦ ਜੇ ਪੰਜਾਬ ਨਾ ਉੱਠੇ ਤੇ ਫਿਰ ਉਹ ਸਾਹ ਲਿਆ ਨਾ ਲਿਆ ਸਾਡਾ ਕਿਹੜੇ ਕੰਮ ਆ?
ਅੱਛਾ, ਚੰਡੀਗੜ੍ਹ ਦਾ ਮਸਲਾ, ਪਾਣੀ ਦਾ ਮਸਲਾ, BBMB ਦਾ ਮਸਲਾ, ਬਹੁਤ ਮਸਲੇ ਵੈਸੇ ਪੰਜਾਬ ਦੇ, ਤੇ ਕੋਈ ਨਾ ਕੋਈ ਮਸਲਾ ਤਾਂ ਹਰ ਮਹੀਨੇ ਉੱਠਦਾ ਹੀ ਰਹਿੰਦਾ ਵੈਸੇ, ਹਨਾ। ਵੋਟਾਂ ਵੇਲੇ ਸਭ ਕੁਝ ਚੇਤੇ ਹੁੰਦਾ ਵੈਸੇ। ਚੰਡੀਗੜ੍ਹ ਬਹੁਤਾਤ ਜੇ ਆਪਾਂ ਗੱਲ ਕਰੀਏ ਵੋਟਾਂ ਵੇਲੇ ਚੇਤਾ ਆਉਂਦਾ, ਉਹ ਤੋਂ ਬਾਅਦ ਚੁੱਪ ਕਰਕੇ ਬੈਠ ਜਾਂਦੇ ਆ। ਕੀ ਆਪਾਂ ਹੁਣ ਇਹਦੇ ਤੇ ਦਾਅਵਾ ਬੰਦ ਕਰਤਾ ਤੁਹਾਨੂੰ ਲੱਗਦਾ ਜਿਹੜੇ ਸਿਆਸਤਦਾਨ ਉਹਨਾਂ ਵੱਲੋਂ?
ਉਹਨਾਂ ਵੱਲੋਂ ਤਾਂ ਮੈਨੂੰ ਲੱਗਦਾ ਕਦੇ ਸੀਗਾ ਵੀ ਨਹੀਂ, ਉਹਨਾਂ ਵੱਲੋਂ ਸਿਰਫ ਡਰਾਮਾ ਸੀਗਾ। ਦਾਅਵਾ ਤਾਂ ਹਮੇਸ਼ਾ ਪੰਜਾਬ ਦੇ ਲੋਕਾਂ ਦਾ ਰਿਹਾ ਆ ਤੇ ਪੰਜਾਬ ਦੇ ਲੋਕਾਂ ਨੂੰ ਹੀ ਲੜਨਾ ਪੈਣਾ। ਅੱਜ ਵੀ ਇੱਥੇ ਕਿਹੜਾ ਸਿਆਸੀ ਬੰਦਾ ਹੈ ਜਿਹੜਾ ਸੰਘਰਸ਼ ਲੜਦਾ ਪਿਆ? ਇੱਕ ਦੋ ਬੰਦਿਆਂ ਨੂੰ ਛੱਡ ਦਿਓ, ਉਹ ਵੀ ਆਏ ਨੇ ਮੇਰੇ ਵਰਗੇ ਬੋਲ ਕੇ ਚਲੇ ਜਾਣਗੇ। ਲੜਨਾ ਸੰਘਰਸ਼ ਆਮ ਪੰਜਾਬ ਦੇ ਆਮ ਲੋਕਾਂ ਨੇ ਨੇ, ਠੀਕ ਹੈ। ਸੋ ਇਹ ਲੋਕ ਹੀ ਸੰਘਰਸ਼ ਲੜਦੇ ਹੁੰਦੇ ਆ, ਜਿਹੜੇ ਪ੍ਰਤੀਨਿਧ ਹੁੰਦੇ ਆ ਉਹ ਤੇ ਲੋਕਾਂ ਦੀ ਜੁੱਤੀ ਦੇ ਡਰ ਤੋਂ ਅੱਗੇ ਅੱਗੇ ਹੋ ਕੇ ਤੁਰ ਪੈਂਦੇ ਹੁੰਦੇ। ਸੋ ਜੇ ਜੁੱਤੀ ਕਾਇਮ ਹੋਏਗੀ ਤੇ ਸ਼ਾਇਦ ਪੰਜਾਬ ਦੇ ਜਿਹੜੇ ਚੁਣੇ ਹੋਏ ਲੋਕ ਨੇ ਉਹ ਵੀ ਡਰ ਦੇ ਮਾਰੇ ਅੱਗੇ ਅੱਗੇ ਤੁਰ ਪੈਣ। ਜੇ ਨਹੀਂ ਹੋਏਗੀ ਤਾਂ ਠੀਕ ਹੈ, ਚੱਲਦਾ ਹੈ ਕੰਮ ਜਿਵੇਂ ਚੱਲੀ ਜਾਏਗਾ, ਐਵੇਂ ਬਸ ਖਿੱਚ ਖਿੱਚ ਸਾਡੀ ਹੁੰਦੀ ਰਹੂਗੀ। ਸੋ ਸਾਨੂੰ ਲੜਨਾ ਪੈਣਾ, ਮੈਨੂੰ ਲੱਗਦਾ ਸੰਘਰਸ਼ ਕਰਨ ਲਈ ਤਿਆਰ ਰਹਿਣਾ ਚਾਹੀਦਾ।
ਇਸ ਯੂਨੀਵਰਸਿਟੀ ਦੇ ਵਿੱਚ ਦਾਅਵੇ ਦੀ ਗੱਲ ਹੁੰਦੀ ਹੈ ਨਾ, ਬੜੀ ਪੁਰਾਣੀ ਯੂਨੀਵਰਸਿਟੀ ਆ। ਜਦੋਂ ਇੱਕ ਜੇ ਆਪਾਂ ਲਾਹੌਰ ਤੋਂ ਚੱਲੀ ਹੋਈ ਯੂਨੀਵਰਸਿਟੀ ਥਾਂ ਥਾਂ ਤੋਂ ਤੁਰਦੀ ਹੋਈ ਇੱਥੇ ਪਹੁੰਚੀ ਆ। ਵੱਡਾ ਸੰਘਰਸ਼ ਇਹਨੇ, ਇੱਕ ਸੰਤਾਪ ਵੀ ਕਹਿ ਸਕਦੇ ਭੋਗਿਆ ਤੇ ਇਹਨੇ ਸੰਘਰਸ਼ ਵੀ ਕੀਤਾ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੇ ਸਮੇਂ-ਸਮੇਂ ਤੇ। 1947 ਦੀ ਵੰਡ ਵੇਲੇ ਉਦੋਂ ਵੀ ਸੰਘਰਸ਼ ਹੋਇਆ ਇਹਨਾਂ ਯੂਨੀਵਰਸਿਟੀ, ਬਹੁਤ ਕੁਝ ਹੁੰਦਾ ਹੈ ਨਾ, ਪਰ ਹਰ ਵੇਲੇ ਸੰਘਰਸ਼ ਦੇ ਨਾਲ ਹੀ ਸਭ ਕੁਝ ਮਿਲਦਾ। ਅੱਜ ਦੇ ਸੰਘਰਸ਼ ਨੂੰ ਕਿਸ ਪਾਸੇ ਵੇਖਦੇ ਹੋ ਤੁਸੀਂ Dal khalsa ਦੀ ਨਜ਼ਰ ਤੋਂ? ਤੁਸੀਂ ਇੱਕ ਨੌਜਵਾਨ ਹੋਣ ਦੇ ਪਰਮਜੀਤ ਸਿੰਘ ਮੰਡ ਕਿਵੇਂ ਵੇਖਦਾ ਤੇ Dal khalsa ਇਸ ਚੀਜ਼ ਨੂੰ ਕਿਵੇਂ ਵੇਖਦਾ?
ਦੇਖੋ, ਮਿਲਦਾ ਹੀ ਸੰਘਰਸ਼ ਨਾਲ ਆ। ਮਤਲਬ ਬੰਦਾ ਇੱਕ ਗੱਲ ਸਮਝ ਲੇ, ਜੇ ਜੀਵਨ ਵੀ ਮਿਲਿਆ ਵੀ ਸੰਘਰਸ਼ ਕਰਕੇ ਮਿਲਦਾ ਹੈ। ਜਿਹੜੇ ਸਾਇੰਟੀਫਿਕ ਟਰਮੀਨੋਲੋਜੀ ਨੂੰ ਸਮਝਦੇ ਉਹਨਾਂ ਨੂੰ ਪਤਾ ਹੈ ਕਿ ਸੰਘਰਸ਼ ਲੜਦਾ ਹੈ ਤੇ ਫਿਰ ਜੀਵਨ ਮਿਲਦਾ ਹੈ। ਠੀਕ ਹੈ, ਸੋ ਜੇ ਤੁਸੀਂ ਕਹੋ ਵੀ ਜੀਵਨ ਦੇ ਵਿੱਚ ਤੁਹਾਡਾ ਸੰਘਰਸ਼ ਤੋਂ ਬਿਨਾਂ ਹੀ ਤੁਹਾਨੂੰ ਮਿਲਦਾ ਰਹੇ ਤੇ ਇਹ ਸਾਡੇ ਇੱਕ ਇਲਿਊਜ਼ਨ ਆ, ਭਰਮ ਚੋਂ ਬਾਹਰ ਨਿਕਲ ਆਉਣਾ ਚਾਹੀਦਾ। ਹਾਂ, ਸੰਘਰਸ਼ ਲੜਨ ਦੇ ਪੈਂਤੜੇ ਅਲੱਗ-ਅਲੱਗ ਹੋ ਸਕਦੇ ਨੇ, ਤਰੀਕਾਕਾਰ ਅਲੱਗ-ਅਲੱਗ ਹੋ ਸਕਦੇ ਨੇ, ਜਿਹੜੇ ਮਰਜ਼ੀ ਤਰੀਕੇ ਦੇ ਨਾਲ ਲੋਕ ਲੜਨ, ਜਿਹੜਾ ਜਿਹਨੂੰ ਜਿੱਥੇ ਜਿੰਨਾ ਲੱਤ ਭਾਰ ਝੱਲਦੀ ਆ ਉਹ ਓਨਾ ਲੜੇ, ਪਰ ਆਪਣੇ ਹੱਕਾਂ ਲਈ ਲੜੇ, ਨਾ ਕਿ ਪੰਜਾਬ ਨੂੰ ਦਿੱਲੀ ਦੇ ਅਧੀਨ ਕਰਨ ਦੇ ਲਈ ਜ਼ੋਰ ਲਾਵੇ।
ਅੱਛਾ, ਨੋਟੀਫਿਕੇਸ਼ਨ ਜਿਹੜੇ ਆ ਰਹੇ ਆ ਬਾਰ-ਬਾਰ, ਕੀ ਖੋਹਣ ਦੀਆਂ ਤਿਆਰੀਆਂ ਸੀ ਇਸ ਯੂਨੀਵਰਸਿਟੀ ਨੂੰ?
ਦੇਖੋ, ਤਾਂ ਵਾਰੀ-ਵਾਰੀ ਲੱਗੇ ਹੋਏ ਨੇ। ਪਹਿਲਾਂ ਨੋਟੀਫਿਕੇਸ਼ਨਾਂ ਰਾਹੀਂ ਸਭ ਕੁਝ ਹੋਣਾ ਹੁੰਦਾ, ਹੋਰ ਕੀ ਹੋਣਾ ਹੁੰਦਾ? ਠੀਕ ਹੈ, ਸੋ ਪਰ ਇਹ ਆ ਵੀ ਸਿਰਫ ਇਸ ਨੋਟੀਫਿਕੇਸ਼ਨ ਤੱਕ ਦੀ ਗੱਲ ਹੈ। ਜਿਹੜੇ ਇਹਨਾਂ ਤੋਂ ਪਹਿਲਾਂ ਨੋਟੀਫਿਕੇਸ਼ਨ ਜਾਰੀ ਹੋ ਹੋ ਕੇ ਪੰਜਾਬ ਦੇ ਸੂਬੇ ਦੇ ਜਿਹੜੇ ਹੱਕ ਖੋਹੇ ਗਏ ਨੇ, ਜਿਹੜਾ ਇਹ ਕਹਿੰਦੇ ਨੇ ਵੀ ਸੂਬੇ ਦੇ ਪੰਜਾਬੀ ਬੋਲਦੇ ਇਲਾਕੇ ਖੋਹ ਲਏ, ਚੰਡੀਗੜ੍ਹ ਖੋਹ ਲਿਆ, ਪਾਣੀ ਖੋਹ ਲਿਆ, ਉਹ ਸਾਰੇ ਨੋਟੀਫਿਕੇਸ਼ਨਾਂ ਰਾਹੀਂ ਹੋਏ ਨੇ, ਉਹ ਸਾਰੇ ਟਰੀਟੀਜ਼ ਦੇ ਰਾਹੀਂ ਹੋਏ ਨੇ, ਉਹ ਇਹਨਾਂ ਦੇ ਕਨਸਟੀਟਿਊਸ਼ਨਲ ਜਿਹੜੇ ਰਾਈਟਸ ਇਹਨਾਂ ਨੂੰ ਮਿਲੇ ਨੇ ਸਰਕਾਰਾਂ ਨੂੰ, ਉਹਦੇ ਰਾਹੀਂ ਹੋਏ ਨੇ। ਸੋ ਉਹ ਸਾਰੀਆਂ ਚੀਜ਼ਾਂ ਹੋਈਆਂ ਨੇ, ਉਹ ਇਸੇ ਰਾਹੀਂ ਹੋਈਆਂ ਨੇ। ਸੋ ਇਹ ਰੱਦ ਕਰਾਉਣ ਦੀ ਜਿਹੜੀ ਗੱਲ ਆ, ਉਹ ਮੈਂ ਅੱਗੇ ਉੱਥੇ ਵੀ ਕਹੀ ਆ, ਮੈਂ ਅੱਜ ਵੀ ਕਹਿੰਦਾ ਜਦੋਂ ਤੱਕ ਪੰਜਾਬ ਆਜ਼ਾਦੀ ਦੇ ਰਾਹ ਤੇ ਨਹੀਂ ਤੁਰਦਾ ਤੇ ਪੰਜਾਬ ਨੂੰ ਆਜ਼ਾਦੀ ਨਹੀਂ ਮਿਲਦੀ। ਅਸੀਂ ਕਿਚ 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 ਇਸ ਇੰਡੀਆ ਦੇ ਸਿਸਟਮ ਦੇ ਵਿੱਚ ਕਰਦੇ ਰਵਾਂਗੇ, ਸਾਡਾ ਨਿਕਲਣਾ ਕੁਝ ਨਹੀਂ। ਹਾਂ, ਸਾਹ ਲੈਣ ਜੋਗੇ 10 ਕੁ ਸਾਲ ਹੀ ਹੋ ਜਾ ਕਰਾਂਗੇ, ਫਿਰ ਅਗਲੇ ਸਾਡੇ ਧੌਣ ਤੇ ਗੋਡਾ ਰੱਖਣਗੇ, ਫਿਰ ਸਾਹ ਘੁੱਟ ਲੈਣਗੇ, ਫਿਰ ਅਸੀਂ ਸਾਹ ਲੈਣ ਜੋਗੇ ਹੋ ਜਾਂਗੇ। ਇਕੱਲੇ ਸਾਹ ਲੈਣਾ ਜਿਹੜਾ ਆ ਤੇ ਉਹਨਾਂ ਦੇ ਗੋਡੇ ਥੱਲੇ ਰਹਿਣਾ, ਇਹ ਵੀ ਕੋਈ ਜ਼ਿੰਦਗੀ ਨਹੀਂ। ਇਹਨਾਲੋਂ ਚੰਗਾ ਪੰਜਾਬ ਦੀ ਮੌਤ ਚੰਗੀ ਹੈ। ਤੇ ਪਰ ਪੰਜਾਬ ਦੀ ਮੌਤ ਹੋਣੀ ਨਹੀਂ, ਕਿਉਂਕਿ ਗੁਰੂਆਂ ਦੇ ਨਾਂ ਤੇ ਜਿਉਂਦਾ ਹੈ ਤੇ ਇਹ ਜਿਉਂਦਾ ਸੰਘਰਸ਼ ਦੇ ਸਿਰ ਤੇ, ਗੁਰੂਆਂ ਦੇ ਸਿਰ ਤੇ ਆ ਤੇ ਇਹਨੇ ਜਿਉਂਦੇ ਰਹਿਣਾ।
ਅੱਛਾ, ਲਾਸਟ ਦੇ ਵਿੱਚ ਪੰਜਾਬ ਸਰਕਾਰ ਦਾ ਰੋਲ ਕਿਹੋ ਜਿਹਾ ਚਾਹੀਦਾ ਸੀ ਇਸ ਯੂਨੀਵਰਸਿਟੀ ਨੂੰ ਬਚਾਉਣ ਵਾਸਤੇ ਤੇ ਕਿਹੋ ਜਿਹਾ ਰੋਲ ਨਿਭਾ ਰਹੀ ਹੈ ਪੰਜਾਬ ਸਰਕਾਰ, ਤੁਹਾਨੂੰ ਕੀ ਲੱਗਦਾ?
ਇਹ ਸੰਘਰਸ਼ ਹੀ ਪੰਜਾਬ ਸਰਕਾਰ ਦਾ ਚਾਹੀਦਾ ਹੈ। ਕਿਹੋ ਜਿਹਾ ਰੋਲ ਦਾ ਮਤਲਬ ਕਿ ਚਾਹੀਦਾ ਹੀ ਉਹਨਾਂ ਦਾ ਹੀ।
ਅੱਗੇ ਲੱਗ ਕੇ ਤੁਰਨਾ।
ਵਿਦਿਆਰਥੀਆਂ ਤੇ ਬੋਲਣ ਦੀ ਲੋੜ ਹੀ ਨਹੀਂ ਪੈਣੀ ਚਾਹੀਦੀ। ਉਹਨਾਂ ਨੂੰ ਚਾਹੀਦਾ ਸੀ ਆ ਕੇ ਇੱਥੇ ਬਹਿੰਦੇ ਤੇ ਬੋਲਦੇ। ਕਿੱਥੇ ਗਿਆ ਪ੍ਰਧਾਨ? ਮਤਲਬ ਤੁਹਾਡਾ ਸਾਰਾ ਕੰਮ ਹੁਣ ਸਿਰਫ ਚੋਣਾਂ 'ਚ ਪ੍ਰਚਾਰ ਕਰਨਾ ਹੀ ਰਹਿ ਗਿਆ। ਕਦੀ ਤੁਸੀਂ ਸਾਊਥ ਤੁਰ ਪੈਂਦੇ ਚੌਲ ਖਾਣ, ਕਦੀ ਕਦੇ ਤੁਰ ਪੈਂਦੇ, ਤੇ ਤੁਹਾਡੀ ਮਿੱਟੀ ਜਿਹੜੀ ਆ ਉਹ ਅਗਲੇ ਲੁੱਟ ਕੇ ਖਾ ਚੱਲੇ। ਇਹਦੇ ਬਾਰੇ ਤੁਹਾਡੇ ਮੂੰਹ ਨਹੀਂ ਖੁੱਲ੍ਹਦੇ, ਜ਼ਬਾਨ ਨਹੀਂ ਖੁੱਲ੍ਹਦੀ।
ਵਿਰੋਧੀ ਧਿਰ ਦਾ ਨੇਤਾ ਵੀ ਕੋਈ ਨਹੀਂ ਦਿਖਿਆ ਇੱਥੇ। ਜੇ ਆਪਾਂ ਵਿਰੋਧੀ ਧਿਰ ਦੀ ਗੱਲ ਕਰੀਏ, ਵਿਰੋਧੀ ਧਿਰ ਦਾ ਕੰਮ ਹੀ ਹੁੰਦਾ ਕਿ ਸਰਕਾਰ ਨੂੰ ਜਗਾਉਣਾ, ਅੱਜ ਕੋਈ ਨਹੀਂ ਦਿਖਾਈ ਦੇ ਰਿਹਾ।
ਇੱਕ ਫਰੇਜ਼ ਹੈਗਾ ਆ ਪੰਜਾਬੀ ਦੇ ਵਿੱਚ, ਉਹਨੂੰ ਕਹਿੰਦੇ ਵੀ ਹਮਾਮ 'ਚ ਸਾਰੇ ਨੰਗੇ ਨੇ। ਆਹ ਗੱਲ ਇਹਨਾਂ ਦੀ ਇੰਨੀ ਕੁ ਆ।
ਧੰਨਵਾਦ ਮੰਡ ਸਾਹਿਬ। ਇਹ ਦਰਦ ਆ ਪੰਜਾਬ ਦਾ ਤੇ ਦਰਦ ਰੱਖਦੇ ਹੋਏ ਨੌਜਵਾਨ ਇੱਥੇ ਪਹੁੰਚੀ ਆ। Dal khalsa ਦੇ ਆਗੂ ਸਾਹਿਬਾਨ ਸੀ ਪਰਮਜੀਤ ਸਿੰਘ ਮੰਡ, ਉਹਨਾਂ ਕਿਹਾ ਕਿ ਇੱਕੋ ਹੀ ਰਾਹ ਵਾ ਸਾਡਾ ਆਜ਼ਾਦੀ ਦਾ, ਨਹੀਂ ਤੇ ਅਸੀਂ ਇਸੇ ਤਰ੍ਹਾਂ ਹੀ 2-4 ਸਾਲ ਬਾਅਦ ਇਹ ਸੰਘਰਸ਼ ਹੋਊਗਾ। ਇਸ ਸੰਘਰਸ਼ ਤੋਂ ਬਾਅਦ ਨੋਟੀਫਿਕੇਸ਼ਨ ਆਏ, ਨੋਟੀਫਿਕੇਸ਼ਨ ਰੱਦ ਹੋਏ, ਉਸ ਤੋਂ ਬਾਅਦ ਸੈਨੇਟ ਚੋਣਾਂ ਕਹਿ ਦਿੱਤਾ, ਸੈਨੇਟ ਚੋਣਾਂ ਹੋ ਗਈਆਂ, ਪਰ ਇਹ ਕੋਈ ਰਸਤਾ ਨਹੀਂ ਹੈਗਾ ਪੱਕਾ ਹੱਲ। ਉਹਨਾਂ ਆਜ਼ਾਦੀ ਦੀ ਗੱਲ ਕੀਤੀ ਆ, ਪਰ ਜਿਹੜਾ ਇਹ ਸੰਘਰਸ਼ ਲੜਨ ਦੀ ਨੌਜਵਾਨੀ ਦੀ ਗੱਲ ਕੀਤੀ ਉਹਨਾਂ ਨੇ, ਕਹਿੰਦੇ ਕਿ ਇਹ ਨੌਜਵਾਨਾਂ ਦਾ ਸੰਘਰਸ਼ ਨਹੀਂ ਸੀ, ਇਹ ਸੰਘਰਸ਼ ਸੀ ਪੰਜਾਬ ਸਰਕਾਰ ਦਾ ਤੇ ਪੰਜਾਬ ਸਰਕਾਰ ਨੂੰ ਅੱਜ ਲੜਨਾ ਚਾਹੀਦਾ ਸੀ, ਜਿਹੜੀ ਕਿਤੇ ਅੱਜ ਸਵੇਰ ਦੀ ਦਿਖਾਈ ਵੀ ਨਹੀਂ ਦਿੱਤੀ। ਨੌਜਵਾਨ ਜਦੋਂ ਫੜੇ ਜਾ ਰਹੇ ਸੀ, ਨੌਜਵਾਨਾਂ ਨੂੰ ਧੱਕੇ ਵੱਜ ਰਹੇ ਸੀ, ਜਦੋਂ ਬੱਚੀਆਂ ਨੂੰ ਫੜ ਫੜ ਕੇ ਖਿੱਚ ਕੇ ਬੱਸਾਂ 'ਚ ਬਿਠਾਇਆ ਜਾ ਰਿਹਾ ਸੀ, ਉਹ ਤਸਵੀਰਾਂ ਤੁਹਾਨੂੰ ਦਿਖਾ ਲਈਆਂ ਸੀ। ਉਦੋਂ ਪੰਜਾਬ ਸਰਕਾਰ ਕਿਤੇ ਉਹਨਾਂ ਘਰਾਂ ਦੇ ਵਿੱਚ, ਉਹਨਾਂ ਮਹਿਲ ਮੁਨਾਰਿਆਂ 'ਚ ਬੈਠੇ ਹੋਣਗੇ ਜਾਂ ਚੋਣ ਪ੍ਰਚਾਰ ਤਾਂ ਵੈਸੇ ਹੀ ਬੰਦ ਹੋ ਗਿਆ ਉਧਰਲੇ ਪਾਸੇ, ਸ਼ਾਇਦ ਅੱਜ ਇੱਧਰਲੇ ਪਾਸੇ ਆ ਜਾਣਾ ਚਾਹੀਦਾ ਸੀ। ਤੰਜ ਵੀ ਕੱਸਿਆ ਪਰਮਜੀਤ ਸਿੰਘ ਮਾਨ ਨੇ, ਨਾਲੇ ਵੀ ਕਹਿ ਦਿੱਤਾ ਕਿ ਇਹਦੇ ਵਿੱਚ ਇੱਕ ਵੱਡਾ ਯੋਗਦਾਨ ਖਾਸ ਕਰਕੇ ਪੰਜਾਬ ਸਰਕਾਰ ਦਾ ਚਾਹੀਦਾ ਸੀ, ਜਿਹੜਾ ਕਿ ਪੰਜਾਬ ਸਰਕਾਰ ਨੇ ਨਹੀਂ ਨਿਭਾਇਆ। ਵੇਖਦੇ ਹਾਂ ਅਗਲੀ ਰਣਨੀਤੀ ਕੀ ਹੁੰਦੀ ਆ, ਕੀ ਸੈਨੇਟ ਚੋਣਾਂ ਤੱਕ ਹੋਊਗਾ ਮਸਲਾ ਹੱਲ, ਸੈਨੇਟ ਚੋਣਾਂ ਤੋਂ ਬਾਅਦ ਦੇ ਵਿੱਚ ਕਿਹੜੀ ਪ੍ਰਤੀਕਿਰਿਆ ਨੌਜਵਾਨ ਲੈ ਕੇ ਆਉਂਦੇ ਆ, ਕੀ ਅੱਜ ਕੋਈ ਖਾਸ ਇਸ ਮਸਲੇ ਦਾ ਹੱਲ ਹੋਊਗਾ, ਕੀ ਪ੍ਰਬੰਧਕੀ ਕਮੇਟੀ ਹੋਵੇ ਜਾਂ ਬਾਕੀ ਲਾਮ ਲਸ਼ਕਰ ਜਿਹੜਾ ਵਾ ਉਹ ਮੰਨ ਲੈਂਦਾ ਕਿ ਸੈਨੇਟ ਚੋਣਾਂ ਜਲਦੀ ਹੋਣਗੀਆਂ, ਸਮਾਂ ਦੱਸੂਗਾ। ਇੱਕ ਵੱਡਾ ਇਕੱਠ ਹੈ ਇਸ ਟਾਈਮ ਯੂਨੀਵਰਸਿਟੀ ਦੇ ਵਿੱਚ, ਜਿਹਦੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਨਾਲ ਨਾਲ ਕੋਸ਼ਿਸ਼ ਹੈ ਕਿ ਜਜ਼ਬਾਤ ਵੀ ਬਿਆਨ ਕੀਤੇ ਜਾਣ।